ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਪਿੱਛੇ ਹਰਜੀਤ, ਹਰਜੀਤ ਲਾ ਕੇ ਆਇਆ ਵਾ ਸ਼ਿਫਟ, ਤਾਂ ਹੀ ਅੰਟਾਲ ਜਿਹਾ ਪਿਆ ਬਾਈ ਸਵੇਰ ਵਾਲੀ। ਤੇ ਮੇਰੀ ਤੀ ਛੁੱਟੀ ਤੇ ਅੱਜ ਆਏ ਵੇ ਆ ਬਾਈ ਪਾਰਮਾ ਘੁੰਮਣ। ਹੈ ਹਰਜੀਤ?
ਮੈਨੂੰ ਵੀ ਬਾਈ ਦਿੱਤਾ ਇਹਨਾਂ ਨੇ ਸੌਣ ਅੱਜ।
ਹਾਂ, ਹਰਜੀਤ ਵੀ ਬਾਈ ਸਵੇਰੇ ਹੁਣ ਇਹਨੇ 2 ਵਜੇ ਫੇਰ ਜਾਣਾ।
11 ਵੱਜ ਗਏ।
11 ਵੱਜ ਗਏ, ਸੌਂ ਲਿਆ ਅੱਜ ਜਾਣੀ ਇਹ ਗੱਡੀ 'ਚ ਘੰਟਾ ਡੇਢ ਘੰਟਾ।
ਲਾ ਲਈ ਅੱਖ ਬਸ।
ਪਰ ਉਹ
10:30 ਆ ਕੇ ਖੜੇ ਤੇ 40 ਮਿੰਟ ਹੋਏ ਆ।
40 ਮਿੰਟ ਸੌਂ ਲਿਆ ਇਹ।
ਪਾਣੀ ਫਿਰ ਕਿੱਥੇ ਚੱਕਣਾ?
ਐਰੋਸਪੇਨ 'ਚ। ਪਾਣੀ ਜੇ ਤਾਂ ਤੇ ਆ ਜਾਣਾ 10-15 ਦਿਨ ਤੱਕ, ਫਿਰ ਤਾਂ ਹੈਗਾ।
ਵਾਧੂ ਆ ਯਾਰ।
ਆਉਣਾ ਨਹੀਂ?
ਵਾਧੂ ਆ।
10-15, ਇਹਨੇ ਆਉਣਾ ਹੀ 10-15 ਦਿਨ ਬਾਅਦ। ਫਿਰ ਤਾਂ ਚੱਕ ਲਈਏ ਸਮਾਨ ਸਾਰਾ, ਫਿਰ ਤਾਂ ਲੈ ਕੇ ਜਾਣਾ ਔਖਾ ਹੋ ਜਾਂਦਾ।
ਸ਼ਾਮ ਨੂੰ ਲਿਆਉਂਗੇ ਯਾਰ
ਚੱਲ ਉੱਧਰ ਜਾ ਆਉਂਗੇ ਸ਼ਾਮ ਨੂੰ।
ਹੁਣ ਜੀ ਸੌਣਾ ਵੀ।
ਆਹੋ, ਤੇ ਲੀਡਲ 'ਚ ਜਾ ਆਉਂਦੇ ਆ, ਲੀਡਲ ਮਾਰਕੀਟ ਜਾਣਾ ਬਾਈ। ਪਾਣੀ ਵੀ ਤੁਹਾਨੂੰ ਪਤਾ ਇੰਡੀਆ ਕੀ ਕਰਦੇ ਤੇ ਵੀ ਪਾਣੀ ਮੁੱਲ ਵਿਕਦਾ ਹੈ, ਇੱਥੇ ਚੱਲਦਾ ਹੀ ਮੁੱਲ ਵਾਲਾ। ਤੇ ਹੁਣ ਲੀਡਲ 'ਚ ਬਾਈ ਸਮਾਨ ਲੈਣਾ, ਕਟਿੰਗ ਕੁਟਿੰਗ ਕਰਾ ਲਈ। ਛੁੱਟੀ ਵਾਲੇ ਦਿਨ ਬਸ ਆਹੀ ਆ ਮਾੜਾ ਮੋਟਾ।
ਸਾਈਕਲ ਵਾਲਾ ਵੀ ਪਾ ਦੇ, ਸਾਈਕਲ ਸਮਾਨ ਲੱਤਾ।
ਹੈਂ? ਹਾਂ, ਸਾਈਕਲ, ਹਰਜੀਤ ਦੇ ਸਾਈਕਲ, ਨਾ, ਮੇਰੇ ਵਾਲੇ ਸਾਈਕਲ ਦਾ ਵੀ ਸਮਾਨ ਲਿਆ, ਬ੍ਰੇਕ ਬਰੂਕਾਂ ਦਾ, ਤੇ ਉਹ ਵੀ ਦਿਖਾਉਂਗੇ ਤੁਹਾਨੂੰ ਬਲੌਗ 'ਚ। ਤੇ ਬਾਕੀ ਹੁਣ ਚੱਲਦੇ ਲੀਡਲ ਨੂੰ, ਲੀਡਲ ਮਾਰਕੀਟ। ਹਰਜੀਤ ਦੀ ਫੇਵਰੇਟ ਡਿਸ਼ ਉੱਥੇ ਤੇ ਮਿਲਦੀ ਹੈ। ਹੈਂ ਹਰਜੀਤ, ਕਿਆ ਇਹ ਦੱਸ ਦੇ ਫਿਰ ਅੱਜ। ਜਲਾਤੀ। ਆਪਣੇ ਆਈਸਕ੍ਰੀਮ ਕਹਿ ਦਿੰਦੇ ਆ ਬਾਈ, ਉਰੇ ਜਲਾਤੀ ਕਹਿ ਦਿੰਦੇ ਆ। ਜਲਾਤੋ। ਹਰਜੀਤ ਫੈਨ ਆ ਅਖਰੋਟ ਵਾਲੀ ਜਲਾਤੋ ਦਾ। ਹੈਂ? ਇੱਥੇ ਹੀ ਮਿਲਦੀ ਆ ਕਹਿੰਦੇ।
ਬਹੁਤ ਬਹੁਤ ਬਦਲ ਬਦਲ ਕੇ ਖਾਧੀ ਆ।
ਉਹੋ ਜਿਹਾ ਟੇਸਟ ਨਹੀਂ ਹੈ ਪਰ।
ਪਰ ਉਹ ਟੇਸਟ ਨਹੀਂ ਜਿੱਦਣ ਦੀ ਇਹ ਖਾਧੀ ਆ ਮੁੜ ਕੇ।
ਤੇ ਜਿਹੜੇ ਆਪਣੇ ਬਾਈ ਸਬਸਕ੍ਰਾਈਬਰ ਆ ਉਰੇ ਇਟਲੀ ਚ, ਇਤਾਲੀਆ, ਉਹ ਬਾਈ ਜਰੂਰ ਚੈੱਕ ਕਰਿਓ ਹਰਜੀਤ ਦੀ ਡਿਸ਼।
ਬਾਕੀ ਫੋਟੋ ਵੀ ਪਾ ਦੂੰਗੇ।
ਬਾਕੀ ਫੋਟੋ ਜ਼ਰੂਰ ਪਾਉਂਗੇ ਉਹ ਡੱਬੇ ਦੀ, ਹੁਣ ਨਾ ਵੀਡੀਓ ਬਣਾ ਲੂੰਗੇ ਵੀ ਇਹਦਾ ਫੈਨ ਆ। ਮਾਰਕੀਟ ਆ ਗਈ ਲੀਡਲ, ਬਾਕੀ ਬਾਅਦ ਮਾ ਬਣਾਉਂਦੇ ਬਾਈ ਵਲੌਗ। ਜਰਮਨ ਦੀ ਆ ਇਹ? ਜਰਮਨ 'ਚ ਵੀ ਬੰਦੇ ਹੈਗੇ ਹੋਣੇ ਸਬਸਕ੍ਰਾਈਬਰ, ਉਹਨਾਂ ਨੂੰ ਤਾਂ ਪਤਾ
ਹੋਊਗਾ ਟੇਸਟ ਦਾ।
ਜੇ ਕੋਈ ਭਾਈ ਇਹ ਤੋਂ ਵਧੀਆ ਹੋਈ, ਉਹ ਵੀ ਦੱਸੋ ਜੀ।
ਹਾਂ, ਜੇ ਕੋਈ ਤੇ ਵਧੀਆ ਹੋਰ ਹੋਈ, ਹਰਜੀਤ ਕਹਿੰਦਾ ਉਹ ਵੀ ਦੱਸੇ, ਉਹ ਵੀ ਟੇਸਟ ਕਰਾਂਗੇ।
ਪਰ ਸਾਰੇ ਪਾਸੇ ਨੂੰ ਠੀਕ ਲੱਗੀ, ਮਿੱਠਾ ਵੀ ਹਿਸਾਬ ਦਾ ਇਹਦੇ ਵਿੱਚ। ਇਹ ਮਿੱਠੀਆਂ ਵਾਲੀਆਂ ਹੁੰਦੀਆਂ।
ਪਾਰਕਿੰਗ ਨੂੰ ਕਿਆ ਕਹਿੰਦੇ ਨੇ?
ਗਾਲਾਂ ਪਾਉਂਦੀ ਖਾਧੇ।
ਪਰਗੇਜੋ, ਪਰਗੇਜੋ ਲਾ ਦਈਏ ਗੱਡੀ। ਭੁੱਲ ਜਾਂਦਾ ਬਾਈ ਹਲੇ, ਹੌਲੀ ਹੌਲੀ ਚੜੂਗੇ ਪਟੇ ਨੂੰ।
ਤੇ ਇੰਡੀਆ ਇੰਗਲਿਸ਼ ਸਪੀਕ ਦਾ ਕੋਰਸ ਮਾਰਦੇ ਰਹਿ ਗਏ।
ਹਾਂ, ਇੰਡੀਆ ਦਾ ਪੜ੍ਹੇ ਹੀ ਨਹੀਂ, ਜੇ ਪੜ੍ਹੇ ਹੁੰਦੇ ਫੇਰ ਕਾਹਦੀ ਗੱਲ ਸੀ।
ਫਰੂਟ ਲੱਗਣਾ।
ਬਣੇ ਹੋਇਆ ਬੜਾ ਬੈਠਾ।
ਕੌਣ?
ਕੌਣ?
ਮੈਂ।
ਆਈਲੈਟਸ ਕਰੀ ਹੋਈ ਹੈ।
ਸਾਰਾ ਕੁਝ ਕਰਿਆ ਹੋਇਆ ਭੈਣ।
ਚੱਲ ਕੋਈ ਨਹੀਂ, ਨਿਕਲ ਜਾਂਦੀ ਹੈ ਜ਼ਬਾਨ, ਫਿਸਲ ਗਈ ਬਾਈ ਦੀ।
ਸਾਰਾ ਕੁਝ ਜ਼ਬਾਨ ਗੋਤਾ ਖਾਈ ਨਹੀਂ, ਜਿਵੇਂ ਕਹਿੰਦਾ ਹੁੰਦਾ।
ਵਰਬ ਦੀ ਫਾਰਮੂਲਾ ਲਾ ਦਿੰਦਾ ਇਹ ਗੱਲ 'ਚ, ਹਰੇਕ 'ਚ ਗਾਲ ਕੱਢਣ ਦੀ ਤੂੰ ਆਦਤ ਆ ਬਾਈ, ਹੌਲੀ ਹੌਲੀ ਹਟੂਗੀ।
ਗਲਤੀ ਦੀ ਮਾਫੀ।
ਗਲਤੀ ਵਾਲੀ ਦੀ ਮਾਫੀ ਕਰਿਓ।
ਰੋਕ ਲਈ ਜਿਹੜੀ।
ਨਹੀਂ ਨਹੀਂ, ਹੁਣ ਨੀ ਰੋਕਣੀ ਹੈ, ਪਾਉਣੀ ਆ ਬਾਈ। ਤੇ ਕਮੈਂਟ ਵੀ ਕਰਿਓ ਹਰਜੀਤ ਬਾਰੇ।
ਵੀ ਇਹ ਆਦਤ ਕਿੱਕਣਾ ਸੁਧਾਰੀ ਜਾਊ।
ਹਾਂ, ਇਹਦੀ ਜੀਭ ਨੂੰ ਗੱਟੇ ਦੇਣੀ ਪੈਣੀ ਹੈ ਕਹੇਗਾ।
ਚਲੋ ਠੀਕ ਹੈ।
ਚਲੋ ਠੀਕ ਹੈ ਜੀ, ਜਾਈਏ ਮਾਰਕੀਟ 'ਚ। ਲੋ ਜੀ, ਇਹ ਆ ਬਾਈ ਲਿਡਲ, ਘੁੰਮ ਲਏ ਲਿਡਲ ਵਾ। ਤੇ ਹਰਜੀਤ ਆਪੇ ਆ ਭਾਈ ਸਟਾਕ ਆਪਣਾ ਚੱਕ ਵੀ ਕਿਹੜਾ ਹੈ ਹਰਜੀਤ, ਹੁਣ ਦਿਖਾ। ਇਹ ਆ ਏ, ਇਹਦੇ ਕਰਕੇ ਪਹੁੰਚਦੇ ਬਾਈ ਉਰੇ। ਬਹੁਤ ਆ ਤੈਨੂੰ, ਹਫਤੇ ਦਾ ਸਟਾਕ ਹੋ ਗਿਆ।
ਇਹਦਾ ਚਾਹੇ ਜਿਹੜੀ ਮਰਜ਼ੀ ਆ, ਮਿੱਠਾ ਤਾਂ ਮਿੱਠਾ ਹੀ ਆ।
ਮਿੱਠਾ ਮਿੱਠਾ ਹੀ ਆ। ਆਈਸਕ੍ਰੀਮ 'ਚ ਤਾਂ ਬਾਈ ਹੁੰਦਾ ਹੀ ਆ।
ਕਰ ਮਾੜਾ ਜਿਹਾ।
ਹਰਜੀਤ ਬਾਈ ਮਿੱਠਾ ਘੱਟ ਖਾਂਦਾ, ਉਹ ਆਈਸਕ੍ਰੀਮ ਫਿਰ ਬਥੇਰੀ ਖਾਂਦਾ।
ਮਠਿਆਈ ਇੱਧਰ ਵੀ ਡਾਲਦੇ ਨਾ ਮੈਂ।
ਲੱਡੂ ਅਸੀਂ ਬਾਈ ਚਮਚ, ਨਹੀਂ ਨਹੀਂ, ਮਿਕਸ।
ਚਮਚਮ। ਬਾਲੂਸ਼ਾਹੀਆਂ ਵੀ ਬਹੁਤ ਖਾਂਦਾ ਹੈ।
ਹਾਂ, ਉਹ ਦੁੱਧ ਪੇੜੇ।
ਬਾਲੂਸ਼ਾਹੀ ਵੀ ਬਹੁਤ ਖਾਂਦਾ।
ਉਹ ਨਹੀਂ ਹਰਜੀਤ ਯਾਰ, ਮਿਕਸ ਦਾ ਡੱਬਾ ਲੈ ਕੇ ਜਾਂਦੇ ਹੁੰਦੇ ਬਾਈ ਅਸੀਂ। ਅੜ ਗਿਆ ਮਾੜਾ ਜਿਹਾ ਬ੍ਰੇਕ, ਬ੍ਰੇਕ ਡਾਊਨ ਆ ਗਈ ਤੇ ਬ੍ਰੇਕਾਂ ਦਾ ਕਰਨਾ ਕੰਮ ਤੇ ਦਿਖਾਉਨੇ ਤੁਹਾਨੂੰ। ਤੇ ਮਿਲੋ ਜੀ ਅੱਜ ਗੁਰਪ੍ਰਤਾਪ ਨੂੰ, ਕਿੱਦਾਂ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਇੱਧਰ ਮਿਲੋ ਉਸਤਾਦ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਹੁਣ ਆਏ ਆ ਡੈਕਾਥਲੋਨ ਵਾਲਿਆਂ ਦੇ। ਡੈਕਾਥਲੋਨ ਹੀ ਆ?
ਡੈਕਾਥਲੋਨ।
ਤਰੋਨ?
ਡੈਕਾਥਲੋਨ।
ਡੈਕਾਥਲੋਨ। ਹਲੇ ਇਟਾਲੀਅਨ ਬਾਈ ਚੜ੍ਹੀ ਨਹੀਂ, ਹੌਲੀ ਹੌਲੀ ਚੜ੍ਹ ਜਾਣੀ। ਤੇ ਦਿਖਾਉਂਦੇ ਤੁਹਾਨੂੰ ਮਾਰਕੀਟ। ਡੈਕਾਥਲੋਨ ਮਾਰਕੀਟ ਬਹੁਤ ਬੜੀ ਆ, ਪਾਰਕਿੰਗ ਬਹੁਤ ਬੜੀ ਆ ਬਾਈ ਉਰੇ। ਕਿੱਥੇ ਪੈ ਜਾਂਦੀ ਹੈ? ਪਾਰਮਾ 'ਚ?
ਪਾਰਮਾ।
ਇਹ ਕਿਹੜਾ ਰੋਡ ਆ? ਹੈਂ? ਡੈਕਾਥਲੋਨ। ਸਾਂਤਾ ਲਾਰੀਓ ਤਾਂ ਪਰਾਂ ਪੈ ਗਿਆ। ਚਲੋ ਬਾਈ, ਲੰਨੇ ਆ ਸਮਾਨ ਬ੍ਰੇਕਾਂ ਬਰੂਕਾਂ, ਫੇਰ ਦਿਖਾਉਂਦੇ ਤੁਹਾਨੂੰ। ਤੇ ਆਹ ਏ ਬਾਈ ਆਪਣੀ ਬ੍ਰੇਕ ਪੁਰਾਣੀ ਜਿਹੜੀ ਖਰਾਬ ਹੋਈ ਆ। ਤੇ ਇਹਦਾ ਮੂਹਰੇ ਤੇ ਮੂੰਹ ਜਿਹਾ ਟੁੱਟ ਗਿਆ, ਮੈਨੂੰ ਤਾਂ ਐਂ ਲੈਦਰ ਖਤਮ ਆ। ਤੇ ਆਹ ਲਿਆ ਆਪਾਂ ਨੇ ਨਵੀਂ ਤਾਰ ਤੇ ਤਾਰ ਦਾ ਕਵਰ, ਤੇ ਜਾ ਕੇ ਹੁਣ ਕੱਸਦੇ ਆ।
ਬਾਕੀ ਘਰਾਂ ਜਾ ਕੇ ਬਣਾਉਂਦੇ ਵੀਡੀਓ।
ਦੇਖਦੇ ਹਾਂ ਜਾ ਕੇ।
ਕਿੱਦਾਂ ਗੁਰਪ੍ਰਤਾਪ?
ਠੀਕ ਆ।
ਠੀਕ ਆ? ਐਨਰਜੀ ਡਰਿੰਕ ਠੀਕ ਆ ਤੇਰੀ?
ਦੂਜੀ ਆ।
ਦੂਜੀ ਆ?
ਫਰਾਗੋਲਾ ਵਾਲੀ ਆ।
ਕਿਹੜੀ?
ਫਰਾਗੋਲਾ।
ਬਰਾਵੋ?
ਫਰਾਗੋਲਾ।
ਸਵਾਰ ਕੇ ਬੋਲੇ ਕਰ।
ਫਰਾਗੋਲਾ, ਤੂੰ ਵੀ ਬੋਲ।
ਫਰਾਗੋਲਾ।
ਹਾਂ।
ਜੇ ਬੋਲੂਗਾ ਤਾਂ ਹੀ ਮੈਨੂੰ ਆਊਗੀ ਇਟਾਲੀਅਨ।
ਫਰਾਰੀ ਵੀ ਕਰਤੇ ਆ ਦੇਖੋ।
ਹੈਂ?
ਹਾਂ, ਦੇਖੋ, ਇੱਥੇ ਤੇ ਹੈ ਨਾ।
ਫਿਰ ਕੀ ਹੋ ਗਿਆ, ਆਪਾਂ ਨੇ ਸ਼ਾਮਾਂ ਚਲਾਈ ਹੈ।
ਕਿਆ ਹੋ ਗਈ ਸੁਪਰ ਤਾਰੀਓ?
ਸੁਪਰ ਹੋ ਗਈ ਆ।
ਸੁਪਰ ਤੋਂ
ਲਾਈਨ ਦੇ ਉੱਪਰ ਲਾਤੀ, ਪਰ ਜੋ ਠੀਕ ਤਰ੍ਹਾਂ ਨਹੀਂ ਲਾਈ।
ਅੱਛਾ, ਤੂੰ ਹੀ ਨਾ ਮੂਹਰਤਾ ਕਰਦੀ ਸਾਡਾ। ਮੂਹਰਤਾ ਕਹਿੰਦੇ ਬਾਈ ਚਲਾਣ ਨੂੰ, ਗੁਰਪ੍ਰਤਾਪ ਕਹਿੰਦਾ ਠੀਕ ਨਹੀਂ ਲਾਈ ਗੱਡੀ। ਸੌਰੀ ਸ਼ਕਤੀਮਾਨ। ਹੈਂ? ਲੋ ਜੀ, ਚੱਲਦੇ ਆ, ਜਾ ਕੇ ਕਰਦੇ ਆ ਫਿੱਟ ਬ੍ਰੇਕਾਂ, ਬਾਕੀ ਉੱਥੇ ਜਾ ਕੇ ਬਣਾਉਂਦੇ ਬਲੌਗ। ਲੋ ਬਾਈ, ਜਿਹੜੀ ਆਪਾਂ ਨੇ ਬਲੌਗ ਪਾਇਆ ਤਾ ਜੱਗੇ ਦਾ ਰਿਸ਼ਤੇ ਦੀ ਗੱਲ ਹਲੇ ਤੁਰੀ ਹੋਆ, ਜੱਗੇ ਨੇ ਪਹਿਲਾਂ ਹੀ ਲੱਡੂਆਂ ਦਾ ਡੱਬਾ ਲਿਆਤਾ। ਜੱਗੇ ਨੇ ਬਾਈ ਪਹਿਲਾਂ ਹੀ ਕਹਿਣੇ ਤੇ ਲੱਡੂਆਂ ਦਾ ਡੱਬਾ ਲਿਆਤਾ, ਹਲੇ ਗੱਲਾਂ ਤੁਰਨੇ ਲੱਗੀਆਂ। ਠੀਕ ਨਹੀਂ ਜੱਗੇ? ਠੀਕ ਹੈ। ਤੇ ਇੱਧਰ ਮਿਲੋ ਹਰਜੀਤ ਨੂੰ। ਜੀ ਕਿੱਦਾਂ ਫਿਰ?
ਵਧੀਆ ਬਾਈ, ਠੀਕ ਠਾਕ।
ਕਿੱਦਾਂ ਰਿਹਾ ਫੁੰਦੀ ਦਾ ਗੇੜਾ ਤੇਰਾ? ਹਾਂ। ਇਹ ਬਾਈ ਜਾ ਕੇ ਆਇਆ ਫੁੰਦੀ।
ਟ੍ਰੇਨਾਂ ਚੱਲਦੀਆਂ ਬਾਈ। ਜੇ ਇੰਡੀਆ ਇੰਨੀ ਵਾਟ ਜਾਣਾ ਹੋਵੇ, ਮੰਨ ਕੇ ਚੱਲ ਦਿਹਾੜੀ ਪਾ।
ਤੇਜ਼ ਚੱਲਦੇ ਆ ਨਾ, ਇੰਡੀਆ ਸਪੀਡ ਨਹੀਂ ਹੈਗੀ। ਲੋ ਜੀ ਬਾਈ, ਇਹਦੇ ਆ ਖੁਰ ਖਰਾਬ ਤੇ ਪਹਿਲਾਂ ਇਹਦਾ ਸਾਰਾ ਹੀ ਖਰਾਬ ਆ, ਸੁੱਜਿਆ ਪਿਆ। ਉੱਥੇ ਜ਼ਖਮ ਆ, ਸਾਫ਼ ਸੂਫ ਕਰਿਆ, ਹੁਣ ਅੰਦਰ ਵੜ ਕੇ ਉਰੇ ਆਏ ਆ, ਲੋਟ ਆ ਜਾਂਦੀ ਆ। ਤੇ ਲਾਈ ਆ ਇਹਦੇ ਉੱਪਰ ਦਵਾਈ। ਇਹ ਦਵਾਈ ਬਾਈ ਸੁੰਨ ਕਰ ਦਿੰਦੀ ਮਾੜੀ ਜਿਹੀ, ਹੱਥ ਨੂੰ ਵੀ ਲੱਗ ਜਵੇ ਜੀ। ਮੱਖੀ ਮੁੱਖੀ ਦੇ ਉਹਨੂੰ ਦੂਰ ਫਿਰੀ ਜਾਂਦੀ, ਨੇੜੇ ਨਹੀਂ ਜਾਂਦੀ ਦਵਾਈ। ਵਧੀਆ ਚੀਜ਼ ਆ ਉਹ। ਖੁਰਾਂ ਦਾ ਬਹੁਤ ਪ੍ਰੋਬਲਮ ਆਉਂਦਾ। ਹਫ਼ਤੇ 'ਚ 20-25 ਗਾਇਆਂ ਦੇ ਖੁਰ ਬਣਦੇ ਹੀ ਬਣਦੇ ਆ, ਸਾਫ਼ ਹੁੰਦੇ ਘੜ ਕੇ। ਗੈਂ ਜ਼ਿਆਦਾ, ਉਹਦੇ ਕਰਕੇ ਖੁਰਾਂ ਦਾ ਕੰਮ ਵੀ ਚੱਲਦਾ। ਜੱਗੇ ਦੀ ਛੁੱਟੀ ਆ ਬਾਈ ਅੱਜ। ਜੱਗੇ ਦੀ ਕੱਲ੍ਹ ਨੂੰ ਵੀ ਛੁੱਟੀ ਆ। ਅੱਜ ਹਾਫ ਡੇ ਦਾ। ਅੱਜ ਉਹ ਸਾਰਾ ਅੰਦਰ ਧੋਂਦਾ ਹੁੰਦਾ। ਬੁੱਧਵਾਰ ਨੂੰ ਸਾਰੇ ਹੀ ਕੱਲੇ ਕੱਲੇ, ਹਰਦੀਪ ਦੀ ਵਾਰੀ ਵੀ ਆਉਂਦੀ ਆ, ਭਾਈ ਦੀ ਵੀ ਆਉਂਦੀ, ਸਾਰਿਆਂ ਦੀ ਵਾਰੋ ਵਾਰੀ ਆਉਂਦਾ। ਆ ਸਾਰਾ ਧੋਣਾ ਜੂਤਰ ਸਾਰਾ ਹੀ, ਕੰਧਾਂ ਕੁੰਧਾਂ, ਹੇਠਾਂ ਫਰਸ਼ ਪਰ। ਅੱਧੀ ਦਿਹਾੜੀ ਲੱਗ ਜਾਂਦੀ ਆ, ਅੱਧੇ ਦਿਨ ਦੀ ਛੁੱਟੀ ਹੁੰਦੀ ਆ। ਫਿਰ ਇੱਕ ਕੱਲ੍ਹ ਨੂੰ ਛੁੱਟੀ ਆ ਜੱਗੇ ਦੀ।
ਲੋ ਜੀ ਬਾਈ, ਅੱਜ ਨਾ ਥੋੜ੍ਹੇ ਜਿਹੜੇ ਇਹਨਾਂ ਨੂੰ ਕੱਖ ਪਾਉਂਦੇ ਆ ਤੇ ਉਹਨਾਂ 'ਚ ਥੋੜ੍ਹਾ ਜਿਹਾ ਫਰਕ ਆ ਤੇ ਗਾਇਆਂ ਦੁੱਧ ਘਟਾ ਗਈਆਂ। ਹੁਣ 50 ਕੁ ਗਾਇਆਂ ਚੋਣੇ ਨੂੰ ਰਹਿੰਦੀਆਂ ਹਲੇ, ਤੇ ਉਹਦੇ ਹਿਸਾਬ ਨਾਲ ਹੁਣ ਤੱਕ 9-10 ਕੁਇੰਟਲ ਦੁੱਧ ਘਟ ਗਿਆ ਕੱਲ੍ਹ ਨਾਲੋਂ ਤਾਂ। ਇੰਨਾ ਫਰਕ ਪੈ ਗਿਆ ਬਾਈ, ਦੇਖ ਲਓ। ਕੱਲ੍ਹ ਸ਼ਾਮ ਨੂੰ 4 ਕੁਇੰਟਲ ਦੁੱਧ ਘੱਟਦਾ ਤੇ ਕਹਿੰਦੇ ਗਰਮੀ ਗੁਰਮੀ ਕਰਕੇ ਵੀ ਹੋ ਸਕਦਾ, ਪਰ ਜਿਹੜੀ ਕਾਰੋ ਪਾਉਂਦੇ ਆ ਉਹਦੇ 'ਚ ਫਰਕ ਲੱਗਦਾ। ਅੱਜ 10 ਕੁਇੰਟਲ ਦੁੱਧ ਟੁੱਟ ਜਾਣਾ, 9-10 ਕੁਇੰਟਲ ਦਾ ਹੁਣ ਫਰਕ ਦਿਖਾ ਰਿਹਾ ਮੀਟਰ। ਤੇ ਖੁਰਾਕ ਦਾ ਦੇਖ ਲਓ ਬਾਈ, ਇੰਨਾ ਫਰਕ ਆ ਕੱਖ ਕੰਡੇ ਦਾ, ਇੰਨਾ ਦੁੱਧ ਤੋੜ ਗਈਆਂ। 160-65 ਗਾਂ ਦੀ ਚਵਾਈ ਆ, ਦੁੱਧ ਦੇਖ ਲਓ ਕਿੰਨਾ ਘਟ ਗਿਆ, 10 ਕੁਇੰਟਲ ਦੁੱਧ ਘਟ ਗਿਆ। ਦੁੱਧ ਨੂੰ ਬਹੁਤ ਫਰਕ ਪਾਤਾ ਬਈ। ਖੁਰਾਕ ਦਾ ਇੰਨਾ ਫਰਕ ਆ ਜੀ। ਜੱਗੇ ਦੀ ਕੱਲ੍ਹ ਛੁੱਟੀ ਸੀ, ਜੱਗਾ ਅੱਜ ਪਹੁੰਚਿਆ ਵਾ। ਐਂਟਰੀ ਪਰ ਡਿਊਟੀ ਜੱਗੇ ਦੀ, ਮੈਂ ਐਂਟਰ ਕਰਦਾ। ਇੱਧਰ ਹਰਜੀਤ ਟਾਕੇ ਲਾਉਂਦਾ ਤੇ ਆਹ ਇਟਾਲੀਅਨ। ਇਹ ਬਾਈ ਥਣ ਸਾਫ਼ ਕਰਦਾ। ਆਹ ਪਿਆ ਟਿਸ਼ੂ ਪੇਪਰ ਜਿਹਾ, ਉਰੇ ਕਾਰਤਾ ਕਹਿ ਦਿੰਦੇ ਆ। ਇਹਦੇ ਨਾਲ ਪਾੜ ਕੇ, ਦੇਖਿਓ, ਉਹ ਇੱਥੇ ਥਣ ਸਾਫ਼ ਕਰਦਾ। ਉਹ ਝੱਗ ਜਿਹੀ ਲਾ ਦਿੰਦੇ ਆ। ਇੱਧਰ ਟਾਕੇ ਲਵਾਈ ਚੱਲਦੀ। ਤੇ ਆਹ ਆਪਣਾ ਕੋਟਾ, ਅਰਬ ਕੋਟਾ। ਦੁੱਧ ਦੀ ਬੋਤਲ ਭਰ ਲਈ ਆ ਬਾਈ ਹੁਣ। ਲੋ ਜੀ ਬਾਈ, ਸਾਹਿਬਜੋਤ ਪੰਮੇ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਬਹੁਤ ਬਹੁਤ। ਬਾਕੀ ਚਵਾਈ ਚੱਲਦੀ ਆ, ਟਾਈਮ ਹੋ ਗਿਆ 4:30 ਦਾ। ਤੇ ਆਹ ਬਈ ਬਾਹਰ ਚੋਣੀ ਆ, ਇਹਦੇ ਟੇਪ ਲੱਗੀ ਹੋਈ ਆ, ਇਹਦੇ ਟੀਕਾ ਲੱਗਿਆ ਵਾ। ਤੇ ਦੁੱਧ ਵਿੱਚ ਨਹੀਂ ਜਾਣਾ ਫਿਰ ਇਹਦੇ ਬਾਹਰ ਚੋਣੀ। ਬਾਕੀ ਚੱਲਦਾ ਜੀ ਕੰਮ ਡੇ ਟੂ ਡੇ।
ਚੱਲੀ ਜਾਂਦਾ।
ਕੈਮਰਾਮੈਨ।
ਆ ਬਾਈ, ਉਰੇ ਲਾਈਟਾਂ ਬਲਦੀਆਂ, 1, 2, 3, 4 ਥਣ ਨੰਬਰ। ਜਿਹਦਾ ਥਣ ਕੋਈ ਖਰਾਬ ਆ, ਉਹਦੇ ਕੋਲ ਲਾਈਟ ਬਲਦੀ ਆ।
ਸਾਰੇ ਨਿਸ਼ਾਨ ਆ, ਕੋਈ ਐਂਟੀਬਾਇਓਟਿਕ ਕਰੀ ਹੋਈ ਆ, ਕਿਸੇ ਦਾ ਸੈਂਪਲ ਲੈਣਾ, ਕਿਸੇ ਦੇ ਟੀਕਾ ਲੱਗਣਾ, ਜਾਂ ਕੋਈ ਬਾਹਰ ਕੱਢਣੀ ਆ, ਕਿਸੇ ਟੀਕਾ ਧਰਨਾ, ਉਹ ਅਲੱਗ-ਅਲੱਗ ਨਿਸ਼ਾਨ ਆ ਸਾਰੇ, ਆਟੋਮੈਟਿਕ ਆ ਇਹ। ਆਪਣੇ ਆਪ ਗਾਂ ਨੇ ਉਸ ਟਾਈਮ ਚੱਲਣਾ। ਸਾਨੂੰ ਨੌਲੇਜ ਮਿਲਦੀ ਆ, ਜੇ ਕਿਸੇ ਦੇ ਐਂਟੀਬਾਇਓਟਿਕ ਲੱਗੀ ਆ, ਦੁੱਧ ਬਾਹਰ ਪਾਉਣਾ ਵਧਾਉਣੀ ਜੇ, ਤਾਂ ਬਾਈ ਚਾਂਸ ਕਈ ਵਾਰੀ ਟੇਪ ਉਤਰ ਜਾਂਦੀ ਆ ਜਿਹੜੀ ਲਪੇਟਦੇ ਆ ਪੂੰਛ ਤੇ ਨਾਸਤਰੋਂ, ਤਾਂ ਸਾਨੂੰ ਇਹ ਨਿਸ਼ਾਨ ਤੋਂ ਪਤਾ ਲੱਗ ਜਾਂਦਾ, ਲਾਈਟ ਵੀ ਬਲਦੀ ਆ ਤੇ ਨਿਸ਼ਾਨ ਵੀ ਲੱਗਿਆ ਪੂੰਛ ਤੇ। ਬਾਕੀ ਫਿਰ ਇੱਥੋਂ ਮੈਨੂੰ ਮੈਨੂਅਲ ਕਰਨੀ ਪੈਂਦੀ ਹੈ ਇਹ। ਬਾਈ ਚਾਂਸ ਜੇ ਮੰਨ ਲਾ ਟੇਪ ਵੀ ਉਤਰ ਗਈ, ਨਿਸ਼ਾਨ ਵੀ ਨਹੀਂ ਦੇਖਿਆ ਬੰਦੇ ਨੇ, ਜਦ ਉਹ ਬਟਨ ਦੱਬਣਾ ਨਾ ਔਨ ਕਰਨਾ ਟਾਕਾ, ਤਾਂ ਹੋਣਾ ਨਹੀਂ ਉਹਨੇ, ਉਹ ਮੈਨੂਅਲ ਕਰਕੇ ਹੀ ਲੱਗਣੀ ਹੈ। ਐਵੇਂ ਆ। ਜਾਣੀ ਪੱਕਾ ਕੰਮ ਕਰਿਆ ਹੋਇਆ। ਤਿੰਨ ਵਾਰੀ ਬੰਦਾ ਜੇ ਤਿੰਨ ਗਲਤੀਆਂ ਕਰੂਗਾ ਤਾਂ ਜਾ ਕੇ ਕਿਤੇ ਵਿੱਚ ਚੋ ਹੋਣੀ ਹੈ, ਨਹੀਂ ਨਹੀਂ ਚੋ ਹੁੰਦੇ। ਨਹੀਂ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਚੋ ਹੋਣ ਦਾ। ਉਹ ਉੱਪਰ ਹੋਣੀ ਹੈ ਦੂਜੀ। ਇਹ ਨਾ, ਇਹ ਦੂਜਾ ਨਿਸ਼ਾਨ ਆ, ਆਹ ਇਹ ਟੀਕੇ ਵਾਲਾ ਨਿਸ਼ਾਨ। ਇਹ ਵੀ ਟੀਕੇ ਵਾਲਾ ਨਿਸ਼ਾਨ ਦਾ ਤੇ ਟੀਕਾ ਲੱਗਣਾ। ਹਰ ਇੱਕ ਦਾ ਅਲੱਗ-ਅਲੱਗ ਨਿਸ਼ਾਨ। ਅੱਗੇ ਹੀ ਲੱਗਣਾ, ਫੇਰ ਪੈਪ ਡਿੱਕਾ ਲਾਊਗਾ। ਪੈਪ ਡਿੱਕਾ ਲਾਊ, ਫੇਰ ਥੱਲੇ ਦੀ ਲੰਘਣਾ ਪੈਣਾ ਪੈਪ ਦੇ। ਇੱਧਰਲੀ ਸਾਈਡ ਲੱਗਦੇ ਆ ਖੜ ਕੇ, ਉਰਾਂ ਹੀ, ਉਰਾਂ ਹੀ, ਇੱਧਰ ਆ ਜਾ। ਹਰੇਕ ਵਾਰੀ ਫਸਦਾ ਨਹੀਂ ਪੈਪ ਅੜਕਦਾ। ਹਾਂ। ਹੈਂ?